ਮੋੜਲੇ थाना 샤કોટ ਮਿਥੇ 12/8/2025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਂ ਸਿੰਘ ਵਾਸੀ ਤਰਨਗਟ ਨੇ ਮੁਕਫਸਾ थाना 샤કોટ ਇੰਸਪੈਕਟਰ ਪ੍ਰਿੰਦਰ ਸਿੰਘ ਪੁੱਲੂ ਨੂੰ ਇੱਕ ਤਲਾਸ਼ ਦਿੱਤੀ ਸੀ ਕਿ ਉਹਦੇ ਉਨ 2 ਐਕਟਵਾ ਸਵਾਰਾਂ ਨੇ ਨਾਮ ਨੂੰ ਵਿਅਕਤੀ ਨੇ ਉਤਤਪਨ 25000 ਰੁਪਏ ਖੋਲਿਆ ਜੋ ਇਸ ਘਟਨਾ ਦੀ ਸੰਗੀਤਾ ਦੇਖਦੇ ਹੋਏ ਮੁਕਫਸਾ थाना ਵੱਲੋਂ ਮਾਨਯੋਗ ਐਸਐਸਪੀ ਜ਼ਿਲ੍ਹਾ ਚੰਡੀਗੜ੍ਹ ਦੇ ਅਧੀਨ ਸਰ ਹਿੰਦ ਸਿੰਘ ਵਰਗੀ ਦੀ ਦਿੱਤੀ ਗਈ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਅਤੇ ਤੁਰੰਤ ਕਾਰਵਾਈ ਕਰਦਿਆਂ ਕ੍ਰੀਮ 2 ਘੰਟੇ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਅਮਰਿੰਦਰ ਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵੜਾਪੋਗ ਅੰਡੀਆ थाना ਜੀਰਾ ਨੂੰ ਗ੍ਰਿਫਤਰ ਕਰਨ ਵਿੱਚ ਸਫਲਤਾ हासिल ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮੁਸਤੈਦੀ ਨਾਲ ਇਹ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਰ ਕੀਤਾ ਔਰ ਬਾਕੀ ਵੀ ਘਟਨਾਵਾਂ ਸਬੰਧੀ ਪੁਲਸਵਾਰੀ ਸੰਗਿੰਤਨ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜਿਲ੍ਹੇਂਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ